ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮੋਟੀਆਂ ਮਿਰਚਾਂ ਦਾ ਅਚਾਰ। ਭਰਵਾਂ ਮਿਰਚਾਂ ਆਪਾਂ ਬਣਾਉਣੀਆਂ। ਇਹ ਮਿਰਚਾਂ ਆਪਾਂ ਇੱਕ ਦਿਨ ਪਹਿਲਾਂ ਜਿਹੜੀਆਂ ਆ ਲੈ ਆਂਦੀਆਂ ਸੀ ਬਾਜ਼ਾਰੋਂ, ਤੇ ਇਹਨਾਂ ਨੂੰ ਇੱਕ ਦਿਨ ਆਪਾਂ ਧੁੱਪੇ ਰੱਖਤਾ ਤਾਂ ਕਿ ਥੋੜ੍ਹੀਆਂ ਜਿਹੀਆਂ ਨਰਮ ਹੋ ਜਾਣ ਮਿਰਚਾਂ। ਇਹ ਮਤਲਬ ਕੱਲ੍ਹ ਲਿਆਂਦੀਆਂ ਸੀਗੀਆਂ ਆਪਾਂ, ਇੱਕ ਦਿਨ ਧੁੱਪੇ ਰੱਖਤਾ ਤੇ ਮਿਰਚਾਂ ਜਿਹੜੀਆਂ ਨਰਮ ਹੋ ਗਈਆਂ, ਤੇ ਡੰਡੀਆਂ ਇਹਨਾਂ ਦੀਆਂ ਲਾਹ ਕੇ ਆਪਾਂ ਤੇ ਪਤਲਾ ਜਿਹਾ ਚਾਕੂ ਲੈ ਕੇ ਉਹਦੇ ਨਾਲ ਵਿੱਚੋਂ ਇਹਨਾਂ ਨੂੰ ਖਾਲੂ ਖਾਲੀ ਕਰ ਲੈਣਾ। ਆਪਾਂ ਸਾਰੀਆਂ ਮਿਰਚਾਂ ਨੂੰ ਆਪਾਂ ਖਾਲੀ ਕਰਨਾ ਵਿੱਚੋਂ ਐਨ, ਜਿਹੜੇ ਜੋ ਬੀਜ ਵਗੈਰਾ ਹੈ ਇਹਦੇ ਵਿੱਚ ਆਪਾਂ ਕੱਢ ਦੇਣੇ ਆ ਪੂਰੇ, ਤਾਂ ਕਿ ਮਸਾਲਾ ਜਿਹੜਾ ਆ ਪੂਰਾ ਇਹਨਾਂ ਦੇ ਵਿੱਚ ਭਰ ਹੋ ਜਾਵੇ। ਤੇ ਥੋੜ੍ਹਾ ਜਿਹਾ ਧਿਆਨ ਨਾਲ, ਟਾਈਮ ਇਹਨਾਂ ਨੂੰ ਬਸ ਐਸੇ ਕੰਮ ਨੂੰ ਜ਼ਿਆਦਾ ਲੱਗਦਾ ਆ ਖਾਲੀ ਕਰਨੇ ਨੂੰ। ਤੇ ਵਿੱਚੋਂ ਐਨ ਬੀਜ ਜੋ ਵੀ ਹੈ ਪੱਤ ਸਾਰੇ ਕੱਢ ਦੇਣੇ ਆਪਾਂ, ਤੇ ਸਾਰੀਆਂ ਮਿਰਚਾਂ ਇਸ ਤਰ੍ਹਾਂ ਆਪਾਂ ਖਾਲੀ ਕਰ ਲੈਂਦੇ ਆ। ਫਿਰ ਆਪਾਂ ਮਸਾਲਾ ਇਹਦਾ ਤਿਆਰ ਕਰਦੇ ਹਾਂ ਜੀ। ਬਿਲਕੁਲ ਸੌਖੇ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਜਿਹੜਾ ਅਚਾਰ ਬਣ ਕੇ ਤਿਆਰ ਹੋ ਜਾਂਦਾ। ਬਾਜ਼ਾਰੋਂ ਆਪਾਂ ਇਹ ਅਚਾਰ ਲੈ ਕੇ ਖਾਂਦੇ ਆ ਭਰੀਆਂ ਮਿਰਚਾਂ ਦਾ, ਤੇ ਆਪਾਂ ਇਹਨਾਂ ਨੂੰ ਸਾਈਡ ਤੋਂ ਚੀਰਾ ਨਹੀਂ ਦੇਣਾ, ਐਦਾਂ ਮੋਹਰਿਓਂ ਡੰਡੀ ਲਾਹ ਕੇ ਤੇ ਆਪਾਂ ਕਰਦ ਦੇ ਨਾਲ ਇਹਨਾਂ ਨੂੰ ਐਦਾਂ ਖਾਲੀ ਕਰਨਾ। ਤੇ ਐਸੇ ਤਰ੍ਹਾਂ ਦੇਖੋ ਆਪਾਂ ਡੰਡੀ ਲਾਹ ਲਈ ਆ, ਤੇ ਪਤਲਾ ਜਿਹਾ ਚਾਕੂ ਲੈ ਕੇ ਤੇ ਉਹਦੇ ਨਾਲ ਆਪਾਂ ਥੋੜ੍ਹਾ ਜਿਹਾ ਧਿਆਨ ਦੇ ਨਾਲ, ਤਾਂ ਕਿ ਵੱਢ ਨਾ ਹੋਣ ਇਹ, ਤੇ ਇੱਦਾਂ ਵਿੱਚ ਘੁਮਾ ਕੇ ਤੇ ਪੂਰੀ ਮਿਰਚ ਆਪਾਂ ਜਿਹੜੀ ਖਾਲੀ ਕਰ ਲੈਣੀ ਆ। ਤੇ ਮੇਰੇ ਕੋਲ ਇਹ ਜਿਹੜੀਆਂ ਆ ਅੱਧਾ ਕਿੱਲੋ ਤੋਂ ਘੱਟ ਆ ਮਿਰਚਾਂ, ਤਿੰਨ ਸਾਢੇ ਤਿੰਨ ਸੌ ਗ੍ਰਾਮ ਹੋਣਗੀਆਂ। ਤੇ ਜਿੰਨਾ ਕੁ, ਕਿਉਂਕਿ ਮੇਰੇ ਕੋਲ ਅਚਾਰ ਪਹਿਲਾਂ ਬਣਿਆ ਬਹੁਤ ਪਿਆ ਆ, ਇਹ ਵੀਡੀਓ ਬਣਾਉਣ ਵਾਸਤੇ ਹੀ ਆਪਾਂ ਜਿਹੜਾ ਇਹ ਮਿਰਚਾਂ ਦਾ ਅਚਾਰ ਪਾਉਣ ਲੱਗੇ ਆ। ਤੇ ਅਚਾਰ ਅਸੀਂ ਘੱਟ ਖਾਂਦੇ ਆ, ਤੇ ਪਹਿਲਾਂ ਬਣਿਆ ਬਹੁਤ ਪਿਆ ਅਚਾਰ, ਹਰੀਆਂ ਮਿਰਚਾਂ ਦਾ ਪਿਆ, ਨਿੰਬੂ ਦਾ ਪਿਆ, ਆਮਲੇ ਦਾ ਪਿਆ ਆ, ਸਾਰੇ ਅਚਾਰ ਮੇਰੇ ਕੋਲ ਪਏ ਆ। ਇਸ ਕਰਕੇ ਆਪਾਂ ਜਿਹੜਾ ਆ ਥੋੜ੍ਹਾ ਜਿਹਾ ਬਣਾਉਣ ਲੱਗੇ। ਬਸ ਇੱਦਾਂ ਸਾਰੀਆਂ ਮਿਰਚਾਂ ਆਪਾਂ ਖਾਲੀ ਕਰ ਲੈਣੀਆਂ। ਇਹਨੂੰ ਇਹਨੂੰ ਟਾਈਮ ਲੱਗਣਾ ਹੈ ਥੋੜ੍ਹਾ ਜਿਹਾ ਇੱਦਾਂ ਖਾਲੀ ਕਰਨੇ ਨੂੰ, ਤੇ ਚੀਰਾ ਨਹੀਂ ਦੇਣਾ ਆਪਾਂ ਸਾਈਡ ਤੋਂ, ਮੋਹਰਿਓਂ ਮੂੰਹ ਡੰਡੀ ਤੋੜ ਕੇ ਤੇ ਬਸ ਉੱਥੋਂ ਹੀ ਆਪਾਂ ਇਹਨਾਂ ਨੂੰ ਖਾਲੀ ਕਰ ਲੈਣਾ। ਵੀਡੀਓ ਤੁਹਾਨੂੰ ਪਤਾ ਹੀ ਆਪਾਂ ਸੌਖੇ ਜਿਹੇ ਤਰੀਕੇ ਨਾਲ ਬਣਾਈ ਦੀ ਆ, ਤੇ ਵੀਡੀਓ ਛੋਟੀ ਰੱਖਣ ਦੀ ਆਪਾਂ ਕੋਸ਼ਿਸ਼ ਕਰੀਦੀ ਆ। ਸਾਰੀਆਂ ਮਿਰਚਾਂ ਦੇਖੋ ਖਾਲੀ ਕਰ ਲਈਆਂ ਆਪਾਂ, ਬੀਜ ਵਗੈਰਾ ਸਾਰੇ ਜਿਹੜੇ ਕੱਢਤੇ ਆ ਵਿੱਚੋਂ ਇਹਨਾਂ ਦੇ। ਤੇ ਹੁਣ ਆਪਾਂ ਇੱਕ ਪੈਨ ਦੇ ਵਿੱਚ ਜਿਹੜੇ ਮਸਾਲੇ ਡਰਾਈ ਰੋਸਟ ਕਰਦੇ ਆ, ਨਮੀ ਖਤਮ ਹੋ ਜਵੇ ਇਹਨਾਂ ਦੀ। ਸੌਂਫ ਲਈ ਆਪਾਂ ਡੇਢ ਕੁ ਚਮਚਾ, ਤੇ ਮੇਥੀ ਦਾਣਾ ਲਿਆ ਚਮਚਾ ਭਰ ਕੇ ਇੱਕ, ਜਿੰਨੀਆਂ ਕੁ ਮਿਰਚਾਂ ਉਹਦੇ ਹਿਸਾਬ ਨਾਲ ਆਪਾਂ ਮਸਾਲੇ ਲੈ ਲਏ। ਜੀਰਾ ਲੈ ਲਿਆ ਚਮਚਾ, ਤੇ ਥੋੜ੍ਹੀਆਂ ਜਿਹੀਆਂ ਆਪਾਂ ਕਾਲੀਆਂ ਮਿਰਚਾਂ ਲੈ ਲੈਂਦੇ ਆ।
ਤੇ ਇਹਨਾਂ ਨੂੰ ਡਰਾਈ ਰੋਸਟ ਐਦਾਂ ਕਰਕੇ ਸੁੱਕਾ ਹੀ ਬਸ, ਤੇ ਜਿਹੜੀ ਇਹਨਾਂ ਦੀ ਨਮੀ ਆ ਉਹ ਖਤਮ ਹੋ ਜਵੇ। ਤੇ ਇਸ ਤਰ੍ਹਾਂ ਇਹਨਾਂ ਨੂੰ ਰੋਸਟ ਕਰਕੇ ਇੱਕ ਪਲੇਟ ਦੇ ਵਿੱਚ ਆਪਾਂ ਕੱਢ ਲੈਣਾ ਆ। ਤੇ ਇਹ ਤੋਂ ਬਾਅਦ ਜਿਹੜੇ ਥੋੜੇ ਹੋਰ ਮਸਾਲੇ ਪਾਉਣੇ ਆ ਤੇ ਉਹਨਾਂ ਨੂੰ ਆਪਾਂ ਪੀਸਣਾ ਨਹੀਂਗਾ, ਇਹਨਾਂ ਨੂੰ ਆਪਾਂ ਪੀਸ ਲੈਣਾ ਆ। ਥੋੜੇ ਜਿਹੇ ਇਹਨਾਂ ਨੂੰ ਕੱਢ ਲੈਂਦੇ ਆ, ਥੋੜੇ ਜਿਹੇ ਠੰਡੇ ਹੋਏ ਤੇ ਇਹਨਾਂ ਨੂੰ ਪੀਸ ਲੈਣਾ ਆਪਾਂ। ਤੇ ਇੱਥੇ ਮੇਰਾ ਕੈਮਰਾ ਬੰਦ ਹੋ ਗਿਆ ਸੀ ਜੀ। ਇਹ ਹੈਗੀ ਆ ਅਜਵੈਣ, ਰਾਈ ਤੇ ਕਲੌਂਜੀ, ਤਿੰਨੋਂ ਚੀਜ਼ਾਂ ਆ। ਮੇਰੇ ਤੋਂ ਕੈਮਰਾ ਜਿਹੜਾ ਆ ਔਨ ਨਹੀਂ ਹੋਇਆ। ਤੇ ਇਹਨਾਂ ਨੂੰ ਵੀ ਆਪਾਂ ਜਿਹੜਾ ਆ ਇਦਾਂ ਹੀ ਥੋੜਾ ਥੋੜਾ ਸੇਕ ਲਵਾ ਲਿਆ ਤੇ ਇਹਨਾਂ ਨੂੰ ਵੀ ਕੱਢ ਲਿਆ ਇੱਕ ਪਲੇਟ 'ਚ। ਇਹ ਮਸਾਲੇ ਆਪਾਂ ਪੀਸਣੇ ਨਹੀਂ, ਜਵੈਣ, ਕਲੌਂਜੀ ਤੇ ਰਾਈ ਇਹ ਨਹੀਂ ਪੀਸਣੇ, ਤੇ ਦੂਸਰੇ ਮਸਾਲੇ ਆਪਾਂ ਜਿਹੜੇ ਆ ਉਹ ਪੀਸ ਲੈਣੇ ਆ। ਤੇ ਇੱਕ ਕੌਲੀ ਮੈਂ ਤੇਲ ਦੀ ਲਈ ਆ, ਡੇਢ ਸੌ ਗ੍ਰਾਮ ਜਿਹੜਾ ਤੇਲ ਆਪਣਾ ਹੋਊਗਾ। ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਕੇ ਧੂੰਆਂ ਨਿਕਲ ਜਵੇ ਤੇ ਉਦਾਂ ਦਾ ਗਰਮ ਕਰਕੇ ਆਪਾਂ ਰੱਖ ਲਿਆ। ਜਿਹੜੇ ਮਸਾਲੇ ਸੌਂਫ ਵਗੈਰਾ ਸੀਗੀ, ਮੇਥੇ ਸੀ, ਉਹ ਆਪਾਂ ਪੀਸ ਲਏ ਆ। ਤੇ ਜਿਹੜੇ ਬਾਅਦ ਚ ਆਪਾਂ ਰੋਸਟ ਕੀਤੇ ਦੋ ਤਿੰਨ ਮਸਾਲੇ, ਉਹ ਆਪਾਂ ਪੀਸੇ ਨਹੀਂ, ਸਾਬਤੇ ਪਾ ਲਏ। ਇੱਕ ਡੋਂਗੇ ਦੇ ਵਿੱਚ ਆਪਾਂ ਮਸਾਲੇ ਪਾ ਲਏ। ਤੇ ਦੋ ਕੁ ਚਮਚੇ ਪਾਣੇ ਆਪਾਂ ਅੰਬਚੂਰ ਦੇ, ਖਟਿਆਈ ਵਾਸਤੇ, ਬਹੁਤ ਟੇਸਟੀ ਇਹਨਾਂ ਬਣਦਾ ਅਚਾਰ ਜਿਹੜਾ ਆ। ਥੋੜੀ ਜਿਹੀ ਹਲਦੀ ਪਾ ਲਈ ਆਪਣੀਆਂ ਮਿਰਚਾਂ ਦੇ ਹਿਸਾਬ ਨਾਲ, ਤੇ ਦੋ ਚਮਚੇ ਜਿਹੜੇ ਭਰ ਕੇ ਮੈਂ ਲੂਣ ਦੇ ਪਾ ਲਏ। ਤੇ ਲੂਣ ਥੋੜਾ ਲੱਗੇ ਤਾਂ ਆਪਾਂ ਬਾਅਦ ਚ ਹੋਰ ਵੀ ਪਾ ਸਕਦੇ ਹਾਂ, ਤੇ ਕਿਉਂਕਿ ਮਿਰਚਾਂ ਆਪਣੇ ਕੋਲ ਥੋੜੀਆਂ, ਇਸ ਕਰਕੇ ਆਪਾਂ ਦੋ ਚਮਚੇ ਭਰ ਕੇ ਪਾ ਲਏ ਲੂਣ ਦੇ। ਤੇ ਮਿਕਸ ਕਰ ਲਿਆ ਮਸਾਲੇ। ਹੁਣ ਇਹਦੇ ਵਿੱਚ ਥੋੜਾ ਜਿਹਾ ਪਾਣੇ ਆਪਾਂ ਤੇਲ ਜਿਹੜਾ ਆਪਾਂ ਗਰਮ ਕਰਕੇ ਰੱਖਿਆ ਨਾ, ਪਹਿਲਾਂ ਦੋ ਕੁ ਚਮਚੇ ਪਾ ਕੇ ਰਲਾ ਕੇ ਦੇਖਦੇ ਆ। ਜ਼ਿਆਦਾ ਇਹਨੂੰ ਗਿੱਲਾ ਵੀ ਨਹੀਂ ਕਰਨਾ ਮਸਾਲੇ ਨੂੰ, ਜ਼ਿਆਦਾ ਸੁੱਕਾ ਵੀ ਨਹੀਂ ਇਹਨੂੰ ਰੱਖਣਾ। ਤੇ ਮਿਰਚਾਂ ਦੇ ਵਿੱਚ ਆਪਾਂ ਇਹਨੂੰ ਭਰਨਾ ਆ ਚੰਗੀ ਤਰ੍ਹਾਂ। ਤੇ ਇਦਾਂ ਮਿਕਸ ਕਰਕੇ ਇਹਨੂੰ ਦੇਖਦੇ ਆ। ਤੇ ਥੋੜਾ ਤੇਲ ਘੱਟ ਵਾ, ਥੋੜਾ ਜਿਹਾ ਤੇਲ ਜਿਹੜਾ ਆਪਾਂ ਇਹਦੇ ਵਿੱਚ ਹੋਰ ਪਾਉਣੇ ਆ, ਸੁੱਕਾ ਜਿਹਾ ਆ ਇਹ, ਥੋੜਾ ਜਿਹਾ ਤੇਲ ਆਪਾਂ ਹੋਰ ਪਾ ਲੈਂਦੇ ਇਹਦੇ ਵਿੱਚ। ਤੇ ਫਿਰ ਇਹਨੂੰ ਚੰਗੀ ਤਰ੍ਹਾਂ ਜਿਹੜਾ ਰਲਾ ਲੈਂਦੇ ਆ। ਰਲਾ ਕੇ ਤੇ ਮਿਰਚਾਂ ਜਿਹੜੀਆਂ ਸਾਰੀਆਂ ਭਰ ਲੈਂਦੇ। ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਇਦਾਂ ਜਿਹੜਾ ਦਬਾ ਦਬਾ ਕੇ ਮਸਾਲਾ ਚੰਗੀ ਤਰ੍ਹਾਂ ਮਿਰਚਾਂ ਦੇ ਵਿੱਚ ਭਰਨਾ ਆ। ਇਸ ਤਰ੍ਹਾਂ ਦੇਖੋ ਹੱਥ ਨਾਲ ਆਪਾਂ ਦਬਾਈ ਜਾਂਦੇ ਉਂਗਲ ਨਾਲ ਤੇ ਭਰ ਦੇਣੀ ਮਿਰਚ ਐਨ, ਜਿਹੜੀਆਂ ਸਾਰੀਆਂ ਮਿਰਚਾਂ ਨਾ ਇਸ ਤਰ੍ਹਾਂ ਭਰ ਦੇਣੀਆਂ ਆਪਾਂ। ਤੇ ਸਾਰੀਆਂ ਭਰ ਕੇ ਇੱਦਾਂ ਰੱਖ ਲੈਂਦੇ ਆਪਾਂ। ਤੇ ਬਸ ਜਿਹੜੀਆਂ ਮਿਰਚਾਂ ਨੂੰ ਖਾਲੀ ਕਰਨਾ ਸੀ ਆਪਾਂ ਉਹੀ ਜ਼ਿਆਦਾ ਟਾਈਮ ਲੱਗਦਾ, ਹੋਰ ਬਾਕੀ ਇਹ ਅਚਾਰ ਬਣਾਉਣ 'ਚ ਬਹੁਤਾ ਟਾਈਮ ਨਹੀਂ ਲੱਗਦਾ ਤੇ ਬਣਦਾ ਬਹੁਤ ਟੇਸਟੀ ਆ। ਮਸਾਲਾ ਜਿਹੜਾ ਆਪਾਂ ਪੀਸਿਆ ਜ਼ਿਆਦਾ ਪਾਊਡਰ ਨਹੀਂ ਬਣਾਇਆ, ਦਰਦਰਾ ਜਿਹਾ ਰੱਖਿਆ ਸੀ। ਇਹਨਾਂ ਮਿਰਚਾਂ ਦੇ ਵਿੱਚ ਮਸਾਲਾ ਦਰਦਰਾ ਜਿਹਾ ਵਧੀਆ ਲੱਗਦਾ। ਤੇ ਐਸੇ ਤਰ੍ਹਾਂ ਆਪਾਂ ਪੂਰੀਆਂ ਮਿਰਚਾਂ ਜਿਹੜੀਆਂ ਭਰ ਲੈਣੀਆਂ ਆ। ਲਓ ਜੀ, ਮਿਰਚਾਂ ਸਾਰੀਆਂ ਭਰ ਲਈਆਂ। ਤੇ ਇੱਕ ਜਿਹੜਾ ਕੱਚ ਦਾ ਮਰਦਬਾਨ ਆਪਾਂ ਐਨ ਧੋ ਕੇ, ਧੋਤਾ ਹੋਣਾ ਚਾਹੀਦਾ, ਸੁੱਕਾ ਹੋਣਾ ਚਾਹੀਦਾ, ਧੋ ਕੇ ਐਨ ਧੁੱਪੇ ਰੱਖਿਆ ਸੀ। ਤੇ ਹੁਣ ਪਹਿਲਾਂ ਇਹਦੇ ਵਿੱਚ ਥੋੜਾ ਜਿਹਾ ਤੇਲ ਪਾਉਨੇ ਆ। ਤੇਲ ਪਾ ਕੇ ਪੂਰੇ ਦੇ ਵਿੱਚ ਜਿਹੜਾ ਇਦਾਂ ਘੁਮਾ ਦਿੰਨੇ ਆ ਤੇ ਫਿਰ ਆਪਾਂ ਮਿਰਚਾਂ ਨੂੰ ਇਹਦੇ ਵਿੱਚ ਰੱਖਦੇ ਆ ਜੀ। ਤੇ ਬਾਅਦ ਚ ਜਿਹੜਾ ਮਾੜਾ ਜਿਹਾ ਮਸਾਲਾ ਬਚਿਆ ਉਹ ਵੀ ਉੱਪਰ ਪਾ ਦਾਂਗੇ, ਜਿਹੜਾ ਤੇਲ ਵਾ ਆਪਣਾ ਉਹ ਵੀ ਉੱਪਰ ਪਾ ਦਾਂਗੇ ਇਹਦੇ।
ਇੱਕ ਵਾਰੀ ਇੱਦਾਂ ਤੁਸੀਂ ਅਚਾਰ ਬਣਾ ਕੇ ਦੇਖੋ, ਬਹੁਤ ਹੀ ਟੇਸਟੀ ਬਣ ਲੱਗੂਗਾ। ਤੇ ਦੋ ਤਿੰਨ ਦਿਨ ਉਹਨੂੰ ਆਪਾਂ ਧੁੱਪੇ ਰੱਖਣਾ ਆ ਤੇ ਬਹੁਤ ਛੇਤੀ ਜਿਹੜਾ ਇਹ ਅਚਾਰ ਆਪਣਾ ਬਣ ਕੇ ਤਿਆਰ ਹੋ ਜਾਣਾ। ਤੇ ਲਓ ਜੀ, ਸਾਰੀਆਂ ਮਿਰਚਾਂ ਆਪਾਂ ਪਾ ਦਿੰਨੇ ਆ। ਚਮਚਾ ਕੁ ਬਚਿਆ ਮਸਾਲੇ ਦਾ ਉਹ ਵੀ ਆਪਾਂ ਉੱਪਰ ਪਾ ਦੇਣਾ ਤੇ ਤੇਲ ਪਾ ਦੇਣਾ ਆ। ਤੇ ਜਿਹੜਾ ਆਪਣਾ ਮਰਦਵਾਨ ਹੈ, ਇਹਨੂੰ ਚੰਗੀ ਤਰ੍ਹਾਂ ਜਾਂ ਤਾਂ ਪਲਾਸਟਿਕ ਦਾ ਕੋਈ ਪੋਲੀਥੀਨ ਰੱਖ ਲਓ ਜਾਂ ਪੇਪਰ ਇਹਦੇ ਉੱਤੇ ਰੱਖ ਲਓ ਤੇ ਰੱਖ ਕੇ ਢੱਕਣ ਜਿਹੜਾ ਟਾਈਟ ਹੋਣਾ ਚਾਹੀਦਾ ਬਸ ਇਹਦਾ। ਤੇ ਦੋ ਚਾਰ ਦਿਨ ਇਹਨੂੰ ਧੁੱਪੇ ਰੱਖੋ ਤੇ ਅਚਾਰ ਵਧੀਆ ਖਾਣ ਵਾਲਾ ਜਿਹੜਾ ਬਣ ਕੇ ਐਨ ਤਿਆਰ ਹੋ ਜਾਂਦਾ ਆ। ਤੇ ਲਓ ਜੀ, ਤੇਲ ਵੀ ਆਪਾਂ ਪਾ ਦਿੰਨੇ ਉੱਪਰ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ, ਸਪੋਰਟ ਕਰ ਦਿਆ ਕਰੋ। ਤੇ ਸੌਖੀਆਂ ਸੌਖੀਆਂ ਵੀਡੀਓ ਆਪਾਂ ਲੈ ਕੇ ਆਈ ਦੀਆਂ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਫਾਇਲ ਪੇਪਰ ਕਲਾ ਕੇ ਤੇ ਢੱਕਣ ਟਾਈਟ ਕਰ ਦਿੰਨੇ ਆ। ਅਚਾਰ ਆਪਣਾ ਜਿਹੜਾ ਬਹੁਤ ਸੌਖੇ ਤਰੀਕੇ ਨਾਲ ਬਣ ਗਿਆ। ਦੋ ਚਾਰ ਇਹਨੂੰ ਧੁੱਪਾਂ ਲਵਾਵਾਂਗੇ ਤੇ ਅਚਾਰ ਬਣਾਓ ਤੇ ਖਾਓ ਜੀ। ਸਤਿ ਸ੍ਰੀ ਅਕਾਲ ਜੀ।